ਸਾਧ ਸੰਗਤ ਜੀ, ਪੋਠੋਹਾਰ ਦੀ ਗੱਲ ਹੈ, ਗੁਜਰਾਤ ਦੇ ਜ਼ਿਲ੍ਹੇ ਵਿੱਚ ਬੁੱਢਣ ਪਿੰਡ ਹੈ ਇੱਕ, ਜਲਾਲ ਜੱਟਾਂ ਦੇ ਤੋਂ ਅੱਗੇ ਜਦੋਂ ਜਾਈਏ ਇਧਰ ਟਾਂਡਾ ਹੈ ਉੱਥੇ ਕਸਬਾ, ਜਿੱਥੇ ਸੰਤਾਂ ਨੇ ਮੁਰਾਲੇ ਵਾਲਿਆਂ ਨੇ ਦਸ ਜਮਾਤ ਦਾ ਸਕੂਲ ਤਿਆਰ ਕੀਤਾ ਸੀ। ਉਹ ਥਾਂ ਵਿੱਚ ਦਸ ਹਜ਼ਾਰ ਆਦਮੀਆਂ ਲਵਾਣੇ ਨੂੰ ਅੰਮ੍ਰਿਤ ਛਕਾ ਕੇ ਪੰਜਾਬੀ ਲਹਿਵਾਜ ਸੰਤ ਭਿੰਡਰਾਂ ਵਾਲਿਆਂ ਨੇ, ਸੰਤ ਬਾਬਾ ਪ੍ਰੇਮ ਸੁਣਾ ਨੇ, ਸੰਤ ਭਾਗ ਸੁਣਾ ਨੇ, ਸਾਰਿਆਂ ਨੇ ਇਕੱਤਰ ਹੋ ਕੇ ਪੰਜਾਂ ਪਿਆਰਿਆਂ ਦੀ ਸੇਵਾ 'ਚ ਇਹ ਸੇਵਾ ਕੀਤੀ ਸੀ। ਉਸ ਥਾਂ ਦੇ ਵਿੱਚ ਸਾਧ ਸੰਗਤ ਜੀ ਬੁੱਢਣ ਪਿੰਡ ਵਿੱਚ ਮਹਾਰਾਜਾ ਰਣਜੀਤ ਸਿੰਘ ਦੀ ਸਵਾਰੀ ਜਾ ਰਹੀ ਸੀ। ਉੱਥੇ ਬੇਰੀ ਨੂੰ ਮੁੰਡੇ ਇੱਟਾਂ ਮਾਰਦੇ ਸਨ। ਇੱਟਾਂ ਮਾਰਦਿਆਂ ਤੋਂ ਇੱਟ ਮਹਾਰਾਜੇ ਦੇ ਆ ਕੇ ਮੱਥੇ ਵਿੱਚ ਵੱਜੀ, ਉਹਦੇ 'ਚ ਲਹੂ ਨਿਕਲਣ ਲੱਗ ਗਿਆ। ਸਿਪਾਹੀਆਂ ਨੂੰ ਪਕੜ ਲਏ ਮੁੰਡੇ, ਲੋਕ ਡਰ ਗਏ ਵੀ ਇਹ ਹੁਣ ਮੁੰਡੇ ਨਹੀਂ ਬਚਦੇ। ਮਹਾਰਾਜਾ ਰਣਜੀਤ ਸਿੰਘ ਦੇ ਕੋਲੇ ਪੇਸ਼ ਕੀਤੇ, ਕਹਿਣ ਲੱਗੇ ਕਾਕਾ ਤੁਸੀਂ ਇੱਟ ਕਿਉਂ ਮਾਰੀ ਹੈ ਮੇਰੇ?
ਸਿਰ ਤਲਵਾਇਆ ਜੰਮਿਆ,
ਹੋਰ ਸੁਣੋ, ਦੇਖ ਲਓ ਬਿਰਛ ਦਾ ਪਰਉਪਕਾਰੀ ਸੁਭਾਅ। ਸਿਰ ਪਰਨੇ ਤਲਵਾਇਆ ਥੱਲੇ ਨੂੰ ਸਿਰ ਹੈ ਮੁੱਢ, ਇਹ ਬਿਰਛ ਜੰਮਿਆ ਹੈ।
ਹੋਏ ਅਚਲ ਨਾ ਚੱਲਿਆ,
ਫਿਰ ਅਚਲ ਹੋ ਕੇ ਬਿਰਛ ਖੜਾ ਰਹਿੰਦਾ, ਚਲਾਇਮਾਨ ਨਹੀਂ ਹੁੰਦਾ ਹੈ ਕਿਸੇ ਪਾਸੇ। ਇਉਂ ਗੁਰਸਿੱਖ ਸਾਰਿਆਂ ਦੇ ਚਰਨਾਂ ਧੂੜ ਬਣ ਕਰਕੇ ਗੁਰਸਿੱਖੀ ਜੀਵਨ 'ਚ ਜੰਮਿਆ ਹੈ। ਕਿਸੇ ਫੇਰ
ਹੋਏ ਅਚਲ ਨਾ ਚੱਲਿਆ।
ਅਚਲ ਗੁਰਮਤਿ 'ਚ ਹੋ ਕੇ ਕਦੇ ਹੋਰ ਕਿਸੇ ਦੇ ਪਖੰਡੀਆਂ ਦੇ ਮਗਰ ਨਹੀਂ ਚੱਲਦਾ, ਅਚਲ ਹੋ ਕੇ ਰਹਿੰਦਾ ਗੁਰਮਤਿ ਵਿੱਚ।
ਪਾਣੀ ਪਾਲਾ ਧੁੱਪ ਸਹੇ,
ਦੇਖ ਲਓ ਪਾਣੀ ਬਿਰਛ ਸਹਾਰਦਾ ਹੈ ਜੇ ਮੀਂਹ ਪਵੇ, ਪਾਲਾ ਵੀ ਸਹਾਰਦਾ, ਧੁੱਪ ਵੀ ਸਹਾਰਦਾ। ਇਉਂ ਗੁਰਸਿੱਖ ਪਾਣੀ ਦੀ ਨਿਆਈ ਪਦਾਰਥਾਂ ਦਾ ਜੇ ਪਾਣੀ ਪਵੇ ਉਹਦੇ ਵਿੱਚ ਵੀ ਲਵਲੀਨ ਹੋ ਕੇ ਰੁੜਦੇ ਨਹੀਂ ਹਨ। ਤੇ ਪਾਲੇ ਦੀ ਨਿਆਈ ਜਿਹੜੇ ਪਾਪੀ ਆਦਮੀ ਆ ਉਹਨਾਂ ਦੇ ਕੀਤੇ ਕਸੂਰਾਂ ਨੂੰ ਵੀ ਪ੍ਰਵਾਨ ਕਰ ਲੈਂਦੇ ਆ।
ਧੁੱਪ ਸਹੇ,
ਔਰ ਧੁੱਪ ਦੀ ਨਿਆਈ ਜਿਹੜੇ ਤ੍ਰਿਸ਼ਨਾਲੂ ਆਦਮੀ ਹੈ ਉਹਨਾਂ ਦੀਆਂ ਤਰਕਾਂ ਵੀ ਸਹਾਰ ਲੈਂਦੇ ਹਨ।
ਉਹ ਤਪਹੁ ਨਾ ਟਲਿਆ।
ਉਹ ਤਪ ਕਰਦਾ ਵੇਖ ਲਓ ਬਿਰਛ, ਐਵੇਂ ਗੁਰਮੁਖ ਤਪ ਕਰਦੇ ਟਲਦੇ ਨਹੀਂ। ਆਗਿਆ ਮੈਂ ਦੁੱਖ ਸੋਈ ਕਰ ਸੁਖ, ਸੋਗ ਹਰਖ ਨਹੀਂ ਜਾਣਿਓ।
ਸਫਲਿਓ ਬਿਰਖ ਸੁਹਾਵੜਾ,
ਦੇਖ ਲਓ ਸਹਿਜ ਫਲ ਦੇ ਬਿਰਛ ਹੈ, ਬੜਾ ਸੋਭਨੀਕ ਬਿਰਛ ਹੁੰਦਾ ਹੈ,
ਫਲ ਸੁਫਲਿਓ ਫਲਿਆ।
ਸੋਹਣੇ ਫਲਾਂ ਕਰਕੇ ਫਲਿਆ ਹੁੰਦਾ। ਇਸ ਤਰ੍ਹਾਂ ਸਫਲੇ ਗੁਰਮੁਖਾਂ ਦਾ ਜੀਵਨ ਬਿਰਛਾਂ ਦੀ ਨਿਆਈ ਹੈ, ਬ੍ਰਹਮ ਗਿਆਨ ਰੂਪੀ ਫਲਾਂ ਕਰਕੇ ਸੋਹਣੇ ਫਲੇ ਹੋਏ ਹਨ।
ਫਲ ਦੇ ਵਟ ਵਗਾਈਐ,
ਬਲਕਿ ਦੇਖੋ ਪਰਉਪਕਾਰ ਬਿਰਛ ਦਾ, ਜੇ ਕੋਈ ਵੱਟਾ ਮਾਰੇ ਉਹਨੂੰ ਫਲ ਦਿੰਦਾ ਹੈ ਬਿਰਛ,
ਕਰਵਤ ਨਾ ਹੱਲਿਆ।
ਤੇ ਜੇ ਕਰਵਤ ਰੱਖਦੇ ਹਲਦਾ ਨਹੀਂ, ਆਪਣੇ ਆਪ ਨੂੰ ਚਰਾ ਲੈਂਦਾ ਹੈ। ਇਸੇ ਪ੍ਰਕਾਰ ਸਾਧ ਸੰਗਤ ਜੀ
ਫਲ ਦੇ ਵਟ ਵਗਾਈਐ,
ਭਾਈ ਸਾਧ ਸੰਗਤ ਜੀ, ਪੋਠੋਹਾਰ ਦੀ ਗੱਲ ਹੈ, ਗੁਜਰਾਤ ਦੇ ਜ਼ਿਲ੍ਹੇ ਵਿੱਚ ਬੁੱਢਣ ਪਿੰਡ ਹੈ ਇੱਕ, ਜਲਾਲ ਜੱਟਾਂ ਦੇ ਤੋਂ ਅੱਗੇ ਜਦੋਂ ਜਾਈਏ, ਇਧਰ ਟਾਂਡਾ ਹੈ ਉੱਥੇ ਕਸਬਾ, ਜਿੱਥੇ ਸੰਤਾਂ ਨੇ ਮਰਾਲੇ ਵਾਲਿਆਂ ਨੇ ਦਸ ਜਮਾਤ ਦਾ ਸਕੂਲ ਤਿਆਰ ਕੀਤਾ ਸੀ। ਉਹ ਥਾਂ ਵਿੱਚ ਦਸ ਹਜ਼ਾਰ ਆਦਮੀਆਂ ਲਵਾਣੇ ਨੂੰ ਅੰਮ੍ਰਿਤ ਛਕਾ ਕੇ ਪੰਜਾਬੀ ਲਹਿਵਾਜ ਸੰਤ ਭਿੰਡਰਾਂ ਵਾਲਿਆਂ ਨੇ, ਸੰਤ ਬਾਬਾ ਪ੍ਰੇਮ ਸੁਣਾ ਨੇ, ਸੰਤ ਭਾਗ ਸੁਣਾ ਨੇ, ਸਾਰਿਆਂ ਨੇ ਇਕੱਤਰ ਹੋ ਕੇ ਪੰਜਾਂ ਪਿਆਰਿਆਂ ਦੀ ਸੇਵਾ 'ਚ ਇਹ ਸੇਵਾ ਕੀਤੀ ਸੀ। ਉਸ ਥਾਂ ਦੇ ਵਿੱਚ ਸਾਧ ਸੰਗਤ ਜੀ ਬੁੱਢਣ ਪਿੰਡ ਵਿੱਚ ਮਹਾਰਾਜਾ ਰਣਜੀਤ ਸਿੰਘ ਦੀ ਸਵਾਰੀ ਜਾ ਰਹੀ ਸੀ। ਉੱਥੇ ਬੇਰੀ ਨੂੰ ਮੁੰਡੇ ਇੱਟਾਂ ਮਾਰਦੇ ਸਨ। ਇੱਟਾਂ ਮਾਰਦਿਆਂ ਤੋਂ ਇੱਟ ਮਹਾਰਾਜੇ ਦੇ ਆ ਕੇ ਮੱਥੇ ਵਿੱਚ ਵੱਜੀ, ਉਹਦੇ 'ਚ ਲਹੂ ਨਿਕਲਣ ਲੱਗ ਗਿਆ। ਸਿਪਾਹੀਆਂ ਨੂੰ ਪਕੜ ਲਏ ਮੁੰਡੇ, ਲੋਕ ਡਰ ਗਏ ਵੀ ਇਹ ਹੁਣ ਮੁੰਡੇ ਨਹੀਂ ਬਚਦੇ। ਮਹਾਰਾਜਾ ਰਣਜੀਤ ਸਿੰਘ ਦੇ ਕੋਲੇ ਪੇਸ਼ ਕੀਤੇ, ਕਹਿਣ ਲੱਗੇ ਕਾਕਾ ਤੁਸੀਂ ਇੱਟ ਕਿਉਂ ਮਾਰੀ ਹੈ ਮੇਰੇ? ਕਹਿਣ ਲੱਗੇ ਅਸੀਂ ਤੁਹਾਡੇ ਤਾਂ ਨਹੀਂ ਇੱਟ ਮਾਰੀ ਮਹਾਰਾਜਾ, ਅਸੀਂ ਤਾਂ ਬੇਰੀ 'ਚ ਇੱਟ ਮਾਰਦੇ ਸੀ, ਬੇਰੀ ਨੂੰ ਬੇਰ ਲੱਗੇ ਹੋਏ ਸੀ, ਉਹ ਜਦੋਂ ਇੱਟ ਮਾਰਦੇ ਸੀ ਬੇਰ ਡਿੱਗਦੇ ਸੀ। ਕਹਿੰਦੇ ਓਹੋ ਵੇਖੋ ਇਹ ਬੇਰੀ ਜਿਹੜੀ ਜੜ੍ਹ ਹੈ ਇਹਦਾ ਫਲ ਦਿੰਦੀ ਇੱਟ ਮਾਰੀ ਤੋਂ, ਮੈਂ ਰਾਜਾ ਹੋ ਕੇ ਇਹਨੂੰ ਕੈਦ ਕਰਾਂ ਇਹਨਾਂ ਨੂੰ। ਉਹ ਬੁੱਢਣ ਪਿੰਡ ਉਹਨਾਂ ਦੋਹਾਂ ਲੜਕਿਆਂ ਨੂੰ ਬਖਸ਼ੀਸ਼ ਕਰਤਾ ਸੀ ਉਦੋਂ ਦਾ। ਸਾਧ ਸੰਗਤ ਜੀ, ਇਹ ਪੋਠੋਹਾਰ ਦੀ ਗੱਲ ਹੈ, ਗੁਜਰਾਤ ਦੇ ਜ਼ਿਲ੍ਹੇ ਦੀ, ਜਾਂਦਿਆਂ ਹੋਇਆਂ ਨੂੰ ਸਿਆਲਕੋਟ ਤੋਂ ਅੱਗੇ। ਇਸ ਪ੍ਰਕਾਰ ਸਾਧ ਸੰਗਤ ਜੀ ਗੁਰਸਿੱਖਾਂ ਦਾ ਜੀਵਨ ਹੈ, ਫਲ ਦਿੰਦੇ ਆ, ਬੱਟ ਬੱਟਾ ਵਗਾਏ ਤੋਂ ਵੀ ਫੇਰ ਵੀ ਉਹ ਫਲ ਦਿੱਤਾ ਹੀ, ਪਿੰਡ ਬਖਸ਼ੀਸ਼ ਕਰਤਾ ਸੀ ਮਹਾਰਾਜਾ ਰਣਜੀਤ ਸਿੰਘ ਨੇ। ਇਹ ਗੁਰਸਿੱਖੀ ਜੀਵਨ ਹੋਣਾ ਚਾਹੀਦਾ ਇਹੋ ਜਿਹਾ।
ਕਰਵਤ ਨਾ ਹਲਿਆ।
ਤੇ ਕਰਵੱਤ ਵਿੱਚ ਹਲਦੇ ਨਹੀਂ, ਜਿਵੇਂ ਭਾਈ ਮਤੀ ਦਾਸ ਜੀ ਨੂੰ ਆਰੇ ਨਾਲ ਚੀਰਿਆ ਗਿਆ ਸੀ, ਫੇਰ ਵੀ ਜਪ ਸਾਹਿਬ ਦਾ ਪਾਠ ਕਰਦੇ ਰਹੇ, ਹਿੱਲੇ ਨਹੀਂ, ਆਪਣੇ ਜੀਵਨ ਮੁਕਤੀ ਆਨੰਦ ਨੂੰ ਵਿਖਾਇਆ ਬੇਪਰਵਾਹ ਹੋ ਕੇ।
ਬੁਰੇ ਕਰਨ ਬੁਰਿਆਈਆਂ,
ਜਿਹੜੇ ਬੁਰੇ ਲੋਕ ਆ ਭਾਵੇਂ ਬੁਰਾਈਆਂ ਕਰਦੇ ਹੀ ਰਹਿੰਦੇ ਹਨ,
ਭਲਿਆਈ ਭਲਿਆ।
ਤੇ ਭਲਿਆਂ ਪੁਰਖਾਂ ਨੂੰ ਭਲਾਈ ਕਰਨੀ, ਉਹ ਗੁਰਸਿੱਖ ਨੇ ਹਮੇਸ਼ਾ ਬੁਰੇ ਨਾਲ ਫਿਰ ਨੇਕੀ ਕਰਨੀ, ਇਹ ਗੁਰੂ ਨਾਨਕ ਜਾਣੇ ਦੀ ਦਾਤ ਸਿੱਖਣੀ ਹੈ।
ਅਵਗੁਣ ਕੀਤੇ ਗੁਣ ਕਰਨ,
ਜਿਹੜੇ ਔਗਣ ਕਰਨ ਵਾਲੇ ਆਦਮੀ ਉਹਨਾਂ ਤੇ ਵੀ ਉਪਕਾਰ ਕਰਨਾ ਹੈ।
ਜਗ ਸਾਧ ਵਿਰਲਿਆ।
ਇਹੋ ਜਿਹੇ ਜੱਗ 'ਚ ਸਾਧ ਬਹੁਤ ਬਿਰਲੇ ਹੈ ਭਾਈ, ਉਹ ਸ੍ਰੇਸ਼ਟ ਗੁਰਸਿੱਖ ਸਾਧ ਕਹੋ ਉਹਨਾਂ ਨੂੰ।
ਔਸਰ ਆਪ ਛਲਾਇੰਦੇ,
ਦੇਖ ਲਓ ਸਮੇਂ ਸਿਰ ਉਹ ਲੋਕ ਉਹਨਾਂ ਦੀ ਨਿੰਦਿਆ ਕਰਦੇ ਵੀ ਇਹ ਛਲਿਆ ਗਿਆ, ਇਹਨੂੰ ਕੋਈ ਲਿਆਕਤ ਨਹੀਂ, ਸਮਝ ਨਹੀਂ, ਅਸੀਂ ਦਬਾ ਲਿਆ ਆਪਦੇ ਦਾਬੇ ਵਿੱਚ। ਇਉਂ ਲੋਕਾਂ ਨੂੰ ਸਮੇਂ ਵਿੱਚ ਤਾਂ ਆਪਣੇ ਆਪ ਨੂੰ ਛਲਾਏ ਹੋਏ ਪ੍ਰਤੀਤ ਹੁੰਦੇ ਕਿ ਛਲੇ ਗਏ ਹਨ।
ਤਿਨ ਔਸਰ ਛਲਿਆ।
ਅਸਲ ਤਾਂ ਉਹਨਾਂ ਨੂੰ ਵਕਤ ਨੂੰ ਛਲ ਲਿਆ ਸਾਧ ਸੰਗਤ ਜੀ, ਉਸ ਵਕਤ ਨੂੰ ਛਲ ਕੇ ਮੁਕਤ ਹੋ ਗਏ ਹਨ। ਐਡਾ ਵੱਡਾ ਜੀਵਨ ਉਹਨਾਂ ਦਾ ਬਣ ਗਿਆ ਹੈ। ਕਿੱਡੀ ਗੁਰਸਿੱਖੀ ਭਾਈ ਸਾਹਿਬ ਕਹਿ ਰਹੇ ਹੈ, ਇਹ ਜਿਹੇ ਸਿੱਖ ਕੋਈ ਕਰੋੜਾਂ 'ਚ ਇੱਕ ਅੱਧਾ ਹੋਵੇਗਾ ਜਿਨ੍ਹਾਂ ਨੂੰ ਇਹ ਦਾਤ ਬਖਸ਼ੀ ਹੈ, ਉਹ ਧੰਨ ਹਨ ਵਾਹਿਗੁਰੂ ਦੇ ਪਿਆਰੇ।
ਮੁਰਦਾ ਹੋਏ ਮੁਰੀਦ,
ਹੇ ਭਾਈ, ਜਿਹੜਾ ਮੁਰੀਦ ਹੁੰਦਾ ਹੈ ਉਹਨੂੰ ਮੁਰਦੇ ਵਰਗਾ ਹੋਣਾ ਹੋਣਾ ਚਾਹੀਦਾ ਹੈ। ਮੁਰਦਾ ਜਿਵੇਂ ਅੰਗ ਨਹੀਂ ਹਿਲਾਉਂਦਾ, ਇਉਂ ਮਨ ਦੇ ਸੰਕਲਪ ਨਹੀਂ ਕਦੇ ਹਿੱਲਣੇ ਚਾਹੀਦੇ। ਇਹੋ ਜਿਹਾ ਮੁਰੀਦ ਬਣਨਾ ਚਾਹੀਦਾ ਮਹਾਰਾਜਾ ਸਿੱਖ।
ਸੋ ਗੁਰ ਗੋਰ ਸਮਾਵੈ।
ਉਹ ਗੁਰੂ ਸਾਹਿਬ ਦੀ ਆਗਿਆ ਰੂਪੀ ਗੌਰ ਵਿੱਚ, ਗੁਰੂ ਸਾਹਿਬ ਦੇ ਧਿਆਨ ਰੂਪੀ ਗੌਰ 'ਚ ਉਹ ਸਮਾ ਸਕਦਾ, ਲੀਨ ਹੋ ਸਕਦਾ ਹੈ।
ਸ਼ਬਦ ਸੁਰਤ ਲਿਵ ਲੀਨ ਹੋਏ,
ਸ਼ਬਦ ਵਿੱਚ ਸੁਰਤ ਚਿੱਤ ਨੂੰ ਜੋੜ ਕੇ ਲਿਵ ਲਾ ਕੇ ਲੀਨ ਇੱਕ ਰੂਪ ਹੋ ਜਾਂਦਾ ਹੈ।
ਉਹ ਆਪ ਗਵਾਵੈ।
ਇਉਂ ਗੁਰਸਿੱਖ ਆਪਣੇ ਆਪ ਨੂੰ ਗਵਾ ਕੇ ਅਭੇਦ ਹੋ ਜਾਂਦੇ ਆ ਵਾਹਿਗੁਰੂ ਵਿੱਚ।
ਤਨ ਧਰਤੀ ਕਰ ਧਰਮਸਾਲ,
ਉਹ ਆਪਦੇ ਸਰੀਰ ਨੂੰ ਧਰਤੀ ਬਣਾ ਕੇ ਧਰਮਸ਼ਾਲਾ ਬਣਾ ਦਿੰਦੇ ਸੰਗਤ ਦੇ ਬੈਠਣ ਵਾਸਤੇ, ਸ਼ੁਭ ਗੁਣਾਂ ਰੂਪੀ ਸੰਗਤ ਵਾਸਤੇ।
ਮਨ ਦਬ ਵਿਛਾਵੈ।
ਆਪਦੇ ਮਨ ਨੂੰ ਸਫ ਦੀ ਨਿਆਈ ਦੱਬਦੀ ਬਣਾ ਕੇ ਵਿਛਾਉਂਦੇ ਐ। ਐਡਾ ਉੱਚਾ ਜੀਵਨ ਉਹਨਾਂ ਗੁਰਸਿੱਖਾਂ ਦਾ ਹੈ। ਸਭ ਦੇ ਚਰਨਾਂ ਦੀ ਧੂੜ ਥੀ ਉਪਵਾਹੀ ਦੱਬ, ਜੇ ਸਾਈਂ ਲੋਣੇ ਸਭ। ਇੱਕ ਛਿੱਜਾ ਵਿਆਹ ਲਤਾੜੀ ਐ ਤਾਂ ਸਾਈਂ ਦੇ ਦਰਵਾੜੀ ਐ।
ਲੱਤਾਂ ਹੇਠ ਲਤਾੜੀਐ,
ਵੇਖੋ, ਸਫਾਂ ਦੇ ਥਾਈਂ ਦੱਬਦੇ ਥਾਈਂ ਲੱਤਾਂ ਹੇਠਾਂ ਦਬਾਇਆ ਜਾਂਦਾ ਸਫ ਬਣਾਉਣ ਵੇਲੇ।
ਗੁਰ ਸ਼ਬਦ ਕਮਾਵੈ।
ਇਉਂ ਗੁਰਸਿੱਖ ਨੂੰ ਭਾਵੇਂ ਕੋਈ ਲਤਾੜੀ ਜਾਵੇ, ਸਭ ਤੋਂ ਨੀਵਾਂ ਹੋ ਕੇ ਗੁਰੂ ਸਾਹਿਬ ਦੇ ਸ਼ਬਦ
ਲੱਤਾਂ ਹੇਠ ਲਤਾੜੀਐ,
ਪੈਰਾਂ ਦੇ ਹੇਠਾਂ ਲੋਕ ਭਾਵੇਂ ਦਬਾਈ ਜਾਣ, ਉਹਨੂੰ ਕਹਿਣੇ ਤਾਂ ਮਾਰਤਾ, ਅਸੀਂ ਦਬਾ ਲਿਆ ਹੈ, ਛੱਡਿਆ ਨਹੀਂ।
ਗੁਰ ਸ਼ਬਦ ਕਮਾਵੈ।
ਫੇਰ ਵੀ ਗੁਰਸਿੱਖ ਆਪਾ ਭਾਵ ਗਵਾ ਕੇ ਸ਼ਬਦ ਦੀ ਕਮਾਈ ਕਰੇ, ਐਸਾ ਜੀਵਨ ਹੋਵੇ।
ਭਾਏ ਭਗਤ ਨੀਵਾਣ ਹੋਏ,
ਇਉਂ ਭਾਈ ਪ੍ਰੇਮਾ ਭਗਤੀ ਨਾਲ ਨਿਮਰਤਾ ਵਾਲਾ ਹੋਵੇ।
ਗੁਰਮਤਿ ਠਹਿਰਾਵੈ।
ਇਹਦਾ ਨਾਮ ਗੁਰਮਤਿ ਹੈ। ਉਹਦੇ ਅੰਦਰ ਗੁਰਮਤਿ ਅਟਕ ਸਕਦੀ ਹੈ, ਉਹ ਗੁਰਮਤਿ ਨੂੰ ਦਿਲ 'ਚ ਟਿਕਾ ਸਕਦਾ ਹੈ। ਧੰਨ ਹੈ ਜਿਨ੍ਹਾਂ ਗੁਰਮੁਖਾਂ ਨੂੰ ਇਹ ਗੁਰਮਤਿ ਗੁਰੂ ਸਾਹਿਬ ਨੂੰ ਬਖਸ਼ੀ ਹੈ।
ਵਰਸੈ ਨਿਜਰ ਧਾਰ ਹੋਏ,
ਜਿਵੇਂ ਸਾਧ ਸੰਗਤ ਜੀ ਧਰਤੀ ਦੇ ਉੱਤੇ ਇੱਕ ਰਸ ਬੱਦਲ ਦੀ ਵਰਖਾ ਹੋ ਕੇ ਵਰਸਦੀ ਹੈ, ਐ ਗੁਰੂ ਸਾਹਿਬ ਇੱਕ ਰਸ ਉਪਦੇਸ਼ ਦੀ ਵਰਖਾ ਉਹਨਾਂ ਤੇ ਕਰਦੇ ਹਨ।
ਸੰਗਤ ਚੱਲ ਆਵੈ।
ਜਿਹੜਾ ਭਾਈ ਸੰਗਤ ਚੱਲ ਕੇ ਆਵੇ, ਐ ਗੁਰੂ ਸਾਹਿਬ ਨਿਹਾਲ ਕਰ ਦਿੰਦੇ ਹਨ ਉਹਨੂੰ।
ਭਾਏ ਭਗਤ ਨੀਵਾਣ ਹੋਏ, ਗੁਰਮਤਿ ਠਹਿਰਾਵੈ। ਵਰਸੈ ਨਿਜਰ ਧਾਰ ਹੋਏ, ਸੰਗਤ ਚੱਲ ਆਵੈ।
ਵਾਹਿਗੁਰੂ ਜੀ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।